ਰਿਕਵਰੀ ਹੋਈ ਹੈ ਵੀ ਨਸ਼ੇ ਦਾ ਜਿਹੜਾ ਹੈਗਾ ਸੁਦਾਗਰ ਸੀਗਾ, ਡਰੱਗ ਮਨੀ ਨਾਲ ਕੋਈ ਫੜਿਆ ਗਿਆ। ਸਰ, ਕੀ ਮਾਮਲਾ ਸੀਗਾ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਈ?
ਜੀ, ਕੱਲ੍ਹ ਮਿਤੀ ਤੇਈ ਨੌ ਨੂੰ ਅ, ਅਸੀਂ ਇੱਕ ਪਰਚਾ ਦਰਜ ਕੀਤਾ ਹੈ, ਐਫ ਆਈ ਆਰ ਨੰਬਰ ਇੱਕ ਸੌ ਸੱਠ ਹੈ, ਥਾਣਾ ਸਦਰ ਫਿਰੋਜ਼ਪੁਰ ਵਿਖੇ, ਜਿਹਦੇ ਚ ਸੀਆਈਏ ਦੇ ਏਐਸਆਈ ਹੈ ਨਰਿੰਦਰ ਸਿੰਘ, ਉਹ ਆਪਣੀ ਟੀਮ ਨਾਲ ਗਸ਼ਤ ਤੇ ਸੀਗੇ, ਜਿੱਥੇ ਇਹਨਾਂ ਨੂੰ ਮੁਖਬਰੀ ਆਈ ਹੈ ਅ, ਸਦਰ ਫਿਰੋਜ਼ਪੁਰ ਦੇ ਏਰੀਆ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਨੇ ਮਧਰੇ ਫਾਟਕ ਨੇੜੇ ਅਸੀਂ ਇੱਕ ਥਾਰ ਨੂੰ ਕਵਰ ਕੀਤਾ, ਜਿਹਦੇ ਵਿੱਚੋਂ ਇੱਕ ਬੰਦਾ ਜਿਹੜਾ ਡਰੱਗ ਸਮਗਲਰ ਹੈ, ਨਾਮ ਹੈ ਇਹਦਾ ਬਿੰਦਰ ਸਿੰਘ, ਇਹਨੂੰ ਅਸੀਂ ਇਹਦੀ ਡਰੱਗ ਮਨੀ ਨਾਲ, ਪੰਦਰਾਂ ਲੱਖ ਰੁਪਏ ਦੀ ਡਰੱਗ ਮਨੀ ਨਾਲ ਅਸੀਂ ਇਹਨੂੰ ਕੈਪਚਰ ਕੀਤਾ ਹੈ। ਤੇ ਉਸ ਤੋਂ ਬਾਅਦ ਅ- ਅਸੀਂ ਐਨਡੀਪੀਐਸ ਦੀ ਸਤਾਈ ਏ ਉਨੱਤੀ ਇਕਾਹਠ ਪਚਾਸੀ ਦਾ ਅਸੀਂ ਐਫ ਆਈ ਆਰ ਕੱਟ ਕੀਤੀ ਹੈ।
ਸਰ, ਹੁਣ ਪੁਲਿਸ ਨੂੰ ਕਿੱਡੇ ਵੱਡੇ ਚੈਲੰਜ ਹੈਗੇ, ਕਿਉਂਕਿ ਜਿਹੜੇ ਤਸਕਰ ਹੈਗੇ ਨੇ ਉਹ ਹੁਣ ਵੱਡੀਆਂ ਗੱਡੀਆਂ ਇਸਤੇਮਾਲ ਕਰਦੇ ਪਏ, ਜਿਵੇਂ ਥਾਰ ਕਰਦੇ ਪਏ, ਕੋਈ ਥਾਰ ਤੇ ਜਲਦੀ ਕਿਤੇ ਕੋਈ ਸ਼ੱਕ ਨਹੀਂ ਕਰਦਾ। ਤੁਹਾਡੇ ਸੋਰਸਿਸ ਰਾਹੀਂ ਤਾਂ ਤੁਸੀਂ ਰਿਕਵਰ ਕੀਤੀ ਹੈ, ਲੇਕਿਨ ਇੱਕ ਵੱਡਾ ਚੈਲੰਜ ਤਾਂ ਬਣਦਾ ਹੀ।
ਜੀ, ਅ, ਇਹ ਜਿਹੜਾ ਬਾਰਡਰ ਡਿਸਟ੍ਰਿਕਟ ਹੈ ਜਿਵੇਂ ਫਿਰੋਜ਼ਪੁਰ ਦਾ, ਇਹਦੇ ਵਿੱਚ ਸਾਡੇ ਕੋਲ ਹਰ ਤਰ੍ਹਾਂ ਦੇ ਇੰਟੈਲੀਜੈਂਸ ਇਨਪੁਟਸ, ਟੈਕਨੀਕਲ ਇਨਪੁਟਸ ਤੇ ਸਾਡੇ ਆਪ ਦੇ ਸੋਰਸਸ ਹੈਗੇ ਹੈ, ਜਿਸ ਰਾਹੀਂ ਅਸੀਂ ਅ, ਅ, ਨਸ਼ੇ ਦੇ ਖਿਲਾਫ ਟਾਈਮ ਟੂ ਟਾਈਮ ਅਸੀਂ ਰਿਕਵਰੀਆਂ ਕਰ ਰਹੇ ਹਾਂ ਤੇ ਜਿਹੜੇ ਵੀ ਦਿਸ਼ਾ ਨਿਰਦੇਸ਼ ਸਾਨੂੰ ਐਸਐਸਪੀ ਸਾਹਿਬ ਦੇ ਰਹੇ ਹੈ, ਉਹਨਾਂ ਦੀ ਇਨਬਿਨ ਪਾਲਣਾ ਕਰਕੇ ਨਸ਼ੇ ਖਿਲਾਫ ਯੋਗ ਕਾਰਵਾਈ ਹੋ ਰਹੀ ਹੈ।